25 ਲੱਖ ਰੁਪਏ ਦਾ ਉਹ ਸਾਡਾ 50, ਅਸੀਂ ਹਰੇਕ ਪਿੰਡ ਜਿਹਨੂੰ ਕਹਿੰਦੇ ਆ ਜਗ੍ਹਾ ਆਪਣੇ ਉਹ ਕੋਲ ਇੱਥੇ ਹੋਊਗੀ ਤੇ ਆਮ ਆਦਮੀ ਕਲੀਨਿਕ ਇੱਥੇ ਬਣੂਗਾ, ਫ੍ਰੀ ਦੇ ਵਿੱਚ ਇਲਾਜ ਹੋਊਗਾ, ਸਾਰਾ ਟੈਸਟ ਫ੍ਰੀ ਹੋਣਗੇ। ਜੇ ਸ਼ਹਿਰ ਤੋਂ ਵੀ ਕੋਈ ਟੈਸਟ ਕਰਾਉਣਾ ਹੈ, ਇੱਥੋਂ ਬਲੱਡ ਸੈਂਪਲ ਲੈ ਕੇ ਸ਼ਹਿਰ ਚੋਂ ਆਪੀ ਕਰਾ ਕੇ ਲਿਆਉਣਗੇ, ਤੁਹਾਨੂੰ ਨਹੀਂ ਕਿਤੇ ਜਾਣਾ ਪੈਣਾ। ਤੇ ਬਿਲਕੁਲ ਸਾਰੀਆਂ ਦਵਾਈਆਂ ਫ੍ਰੀ। ਆਮ ਆਦਮੀ ਕਲੀਨਿਕ ਅਸੀਂ 850 ਤੋਂ ਉੱਪਰ 860 ਬਣ ਗਏ ਹੁਣ ਤੱਕ, ਤੇ ਤੁਹਾਡੇ ਪਿੰਡ ਵੀ ਇਹ ਮਨਜ਼ੂਰ ਜਿਹੜਾ ਕਿੱਦਾਂ। ਫਿਰ ਸਟਰੀਟ ਲਾਈਟਾਂ, ਸੋਲਰ ਲਾਈਟਾਂ ਅੱਜ ਕੱਲ੍ਹ ਆਉਂਦੀਆਂ ਨਵੀਆਂ, ਬੈਟਰੀ ਉਹਦੇ ਵਿੱਚ ਹੀ ਹੁੰਦੀ ਹੈ। ਜਗ੍ਹਾ ਤੁਸੀਂ ਦੱਸਣੀ ਹੈ ਕਿ ਕਿੱਥੇ ਕਿੱਥੇ ਲਾਈਟਾਂ ਲਾਉਣੀਆਂ ਨੇ, ਕਿਉਂਕਿ ਇਹ ਨਾ ਹੋਵੇ ਪਤਾ ਲੱਗਦਾ ਵੀ ਕਈ ਵਾਰੀ ਪ੍ਰਬੰਧਕ ਜਿਹੜੇ ਨੇ ਉਹ ਆਪਦੇ ਉਹ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਸੀ, ਆਪਦੇ ਘਰ ਮੂਹਰੇ ਲਗਾ ਗਿਆ ਜੀ ਫਲਾਨਾ, ਹਨੇਰਾ ਤਾਂ ਉੱਥੇ ਹੈ ਜੀ, ਉਹਦੇ ਘਰ ਮੂਹਰੇ ਉੱਥੇ ਦਿਨ ਚੜ੍ਹਿਆ ਪਿਆ। ਤੋ ਜਗ੍ਹਾ ਤੁਸੀਂ ਦੱਸ ਦਿਓ ਵੀ ਕਿੱਥੇ ਕਿੱਥੇ ਚਾਹੀਦੀਆਂ ਲਾਈਟਾਂ। ਤੇ 19 ਲੱਖ ਰੁਪਈਆ ਸਟਰੀਟ ਲਾਈਟਾਂ ਦਾ, ਜਿਹਦੇ ਸੋਲਰ ਲਾਈਟਾਂ ਹੋਣਗੀਆਂ ਆਪੀ, ਜਿਹੜੇ ਆਟੋਮੈਟਿਕ ਰੀਚਾਰਜ ਨੇ ਉਹ ਸੋਲਰ ਨੇ, ਤੇ ਨਾਲ ਜਦੋਂ ਹਨੇਰਾ ਹੋ ਗਿਆ ਆਪੀ ਜਗ ਜਾਣਗੀਆਂ, ਜਦੋਂ ਚਾਨਣ ਹੋ ਗਿਆ ਆਪੀ ਬੁਝ ਜਾਣਗੀਆਂ। ਕੋਈ ਉਹਦਾ ਕੋਈ ਏਦਾਂ ਚੱਕਰ ਨਹੀਂ ਵੀ ਬੜੀਆਂ ਲੇਟੈਸਟ ਨੇ।